ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ Producer ਲਵੇ। ਕੱਲ ਦੇ ਬਹੁਤ ਮਗਜ ਖਪਾਈ ਹੋਈ ਆ ਵੀ ਜਿਵੇਂ ਕਹਿੰਦੇ ਨਾ ਵੀ ਸਾਰਾ ਕੁਝ ਇਹ ਚੂਰ ਚੂਰ ਜਿਹਾ ਹੋ ਗਿਆ ਸੀ ਜਿਹੜੇ ਸੁਪਨੇ ਦੇ ਨਾਲ ਪੰਜਾਬ ਤੋਂ ਆਏ ਸੀਗੇ। ਆ ਸਿਸਟਮ ਮੈਂ ਕਹਿੰਦਾ ਯਾਰ ਜੰਨਤ ਆ, ਇੱਕ ਤਰ੍ਹਾਂ ਦੀ ਸਵਰਗ ਆ। ਤੇ ਆ ਕੁਟੀ ਆ Producer ਜੀ ਦੀ। ਆਪਾਂ ਪਹਿਲਾਂ ਕੁਟੀਆ ਤੁਹਾਨੂੰ ਦਿਖਾ ਦਿੰਦੇ ਹਾਂ ਅੰਦਰੋਂ ਪੂਰਾ ਸਿਸਟਮ, ਫਿਰ Producer ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਬਾਬਾ ਬਣ ਗਿਆ ਹੁਣ ਤੇ ਪੂਰਾ ਦੱਸਾਂਗੇ ਵੀ ਪੂਰਾ ਕੰਮਕਾਰ ਛੱਡ ਕੇ ਨਾ ਆ ਅੰਦਰੋਂ ਕੁਟੀ ਆ। ਮੈਂ ਪਹਿਲਾਂ ਵੀ ਸ਼ਾਟ ਲਾ ਦੂੰ ਇਹਦਾ, ਦੇਖ ਸਕਦੇ ਹੋ। ਆ ਸਾਈਕਲ ਆ, ਆ ਖਾਣ ਪੀਣ ਦਾ ਸਮਾਨ ਇੱਧਰ, ਅਦਰਕ, ਨਿੰਬੂ, ਮਿਰਚਾਂ ਮੈਂ ਕਹਿੰਦਾ। ਤੇ ਆਪਾਂ ਰੂਬਰੂ ਕਰਾਉਂਦੇ ਹਾਂ ਆਪਣੇ ਖਤਰਨਾਕ ਬੰਦੇ ਦੇ, ਜਿਹਦੀ ਦੁਨੀਆ ਦੀਵਾਨੀ ਆ ਤੇ ਬਾਬਾ ਬਣ ਗਿਆ। ਕੀ ਹਾਲ ਚਾਲ ਆ Producer ਸਾਹਿਬ?
ਵਧੀਆ ਜੀ, ਵਧੀਆ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਓ ਵੀ ਮਿੱਤਰੋ, ਜਿਹੜੇ ਫੈਨ ਨੇ ਬਾਈ ਦੇ ਹਨਾ, ਬਾਈ ਕੀ ਕਹਿਣਾ ਚਾਹੁੰਦੇ ਹੋ?
ਬਸ ਠੀਕ ਆ, ਵਧੀਆ ਨਜ਼ਾਰੇ ਨੇ।
ਨਜ਼ਾਰੇ ਨੇ।
ਹਾਂ ਹਾਂ।
ਯਾਰ ਜਿੰਨੇ ਤੁਹਾਡੇ ਵਿਊ ਵੀ ਆਪਣਾ ਜਿਹਨੇ ਕਹਿੰਦਾ ਸਬਸਕ੍ਰਾਈਬਰ ਸੀਗੇ, ਦਿਲ ਜੇ ਟੁੱਟੇ ਹੋਏ ਉਹਨਾਂ ਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਯਾਰ?
ਹਾਂ, ਕੋਈ ਨਾ ਕੋਈ ਨਾ, ਮੁੜਾਂਗੇ।
ਮੁੜੋਗੇ?
ਹਾਂ, ਮੁੜਾਂਗੇ, ਪਰ ਥੋੜਾ ਜਿਹਾ ਟਾਈਮ ਹਜੇ ਪੱਕਾ ਨਹੀਂ ਪਤਾ ਕਦੋਂ ਮੁੜੀਏ। ਹਾਂ ਹਾਂ, ਮੈਨੂੰ ਵੀ ਨਹੀਂ ਪਤਾ ਕਦੋਂ ਮੁੜੂੰਗਾ, ਪਰ ਮੁੜਾਂਗੇ ਜ਼ਰੂਰ।
ਅੱਛਾ, ਫਿਕਸ ਨਹੀਂ ਹੈਗਾ। ਤੇ ਸਾਡਾ ਵੀ ਬਾਈ ਦਿਲ ਖੁਸ਼ ਹੋਇਆ ਬਾਈ ਨੂੰ ਮਿਲ ਕੇ ਨਾ, ਜਿਵੇਂ ਕਹਿੰਦੇ ਆ ਵੀ ਪੰਜਾਬੀ ਪੰਜਾਬੀ ਦੀ ਦਾਰੂ ਹੁੰਦਾ ਕਿਤੇ ਵੀ ਹੋਵੇ, ਹਨਾ ਬਾਈ? ਹੁੰਦਾ ਨਾ?
ਹੂੰ ਹੂੰ।
ਕਿਵੇਂ ਫੀਲ ਹੋਇਆ ਬਾਈ?
ਬਹੁਤ ਬਹੁਤ ਵਧੀਆ, ਮੈਨੂੰ ਪਤਾ ਲੱਗ ਗਿਆ ਮੈਂ ਪੰਜਾਬ ਦੇ ਨੇ ਬੰਦੇ, ਤੁਹਾਡੇ ਮੂੰਹ ਦੇਖ ਕੇ ਪਤਾ ਲੱਗ ਗਿਆ ਸੀ।
ਦਾੜੀ ਮੁੱਛਾਂ ਦੇਖ ਕੇ।
ਹਾਂ, ਮੈਂ ਬੰਦੇ ਪੰਜਾਬ ਤੋਂ ਹੀ ਨੇ ਸਾਰੇ।
ਤੇ ਬਾਈ ਨੇ ਬਾਈ ਆ ਸਿਸਟਮ ਕਰਿਆ ਉਰੇ ਯਾਰ, ਹਨਾ, ਦਿਲ ਦਾ ਬਹੁਤ ਸਾਫ ਬੰਦਾ। ਤੇ ਆ ਕੁਟੀ ਆ ਬਾਈ ਦੀ, ਤੇ ਆ ਭਾਂਡੇ ਭੁੰਡੇ ਇੱਧਰ, ਪਾਣੀ ਵੀ ਥੱਲੋਂ ਲੈ ਕੇ ਆਉਣਾ ਪੈਂਦਾ ਬਾਈ ਨੂੰ। ਤੇ ਇੱਕ ਬਾਈ ਉਹ ਚ ਵੀਡੀਓ ਚ ਨਾ ਤੁਸੀਂ ਕੁਰਕੁਰੇ ਖਵਾ ਰਹੇ ਹੁੰਦੇ ਹੋ ਹਿਰਨ ਨੂੰ, ਹਿਰਨ ਨੂੰ।
ਹਾਂ ਹਾਂ, ਉਹ ਉੱਥੇ ਜਿੱਥੇ ਤੁਸੀਂ ਮ- ਪਹਿਲਾਂ ਆਏ ਸੀ ਬਾਬੇ, ਉੱਥੇ ਹੀ ਰਹਿੰਦੀ ਆ ਉਹ।
ਹਾਂ ਹਾਂ ਹਾਂ, ਅੱਛਾ ਉੱਥੇ ਹੀ ਰਹਿੰਦਾ।
ਹਾਂ, ਉੱਥੇ ਹੀ ਰਹਿੰਦਾ।
ਤੇ ਹੁਣ ਵੀ ਅਸੀਂ ਨਾ ਨਦੀ ਕ੍ਰੋਸ ਕਰਕੇ ਆਏ, ਉੱਥੇ ਵੀ ਸਾਨੂੰ ਹਿਰਨ ਕਾਫੀ ਮਿਲਿਆ, ਝੁੰਡ ਸੀਗਾ, ਦੇਖ ਕੇ ਸਾਨੂੰ ਹੋਰ ਭੱਜ ਗਿਆ।
ਉੱਥੇ ਹਿਰਨ ਇੱਕ ਘਰੋਂ ਨਿਕਲਿਆ। ਹਾਂ, ਝੁੰਡ ਇੱਥੇ ਬਹੁਤ। ਹਾਂ, ਇੱਥੇ ਝੁੰਡ ਰਹਿੰਦੇ ਨੇ ਸਾਰੇ ਹੀ, ਕੁਛ ਹੈ ਇੱਥੇ, ਚੀਤਾ ਵੀ ਹੈ।